ਬਦਾਮਾਂ ਦੇ ਦੁੱਧ ਦਾ ਫੇਸ ਪੈਕ, ਕੀ ਬਾਤ ਹੈ, ਕੀ ਬਾਤ ਹੈ।
ਬਦਾਮਾਂ ਦੇ ਦੁੱਧ ਦਾ ਫੇਸ ਪੈਕ ਬਣਾ ਰਹੇ ਹਾਂ ਅੱਜ ਆਪਾਂ।
ਇਹ ਤਾਂ ਬੜੀ ਘੈਂਟ ਚੀਜ਼ ਬਣਾਤੀ ਡਾਕਟਰ ਸਾਹਿਬ,
ਜਿਹੜਾ ਮੈਂ ਤੁਹਾਨੂੰ ਕਿਹਾ ਨਾ, ਚਿਹਰਾ ਵਾਕਈ ਚੰਨ ਵਰਗਾ ਹੋ ਜਾਏਗਾ।
ਬੜੀ ਘੈਂਟ ਚੀਜ਼ ਹੈ ਡਾਕਟਰ ਸਾਹਿਬ। ਫ੍ਰੈਗਨੈਂਸ ਵੀ ਬੜੀ ਜ਼ਬਰਦਸਤ ਹੈ, ਬਿਲਕੁਲ ਨੈਚੁਰਲ।
ਬਦਾਮਾਂ ਦਾ ਦੁੱਧ ਕੀ ਕਰਦਾ?
ਇਹ ਨਹੀਂ ਪਤਾ ਜੀ ਸਾਨੂੰ।
ਇਹ ਚਿਹਰੇ ਨੂੰ ਨਰਿਸ਼ ਕਰਦਾ, ਨਰਿਸ਼ ਮੀਨਸ ਨਿਖਾਰਦਾ।
ਬੜਾ ਨਰਮ ਜਿਹਾ ਕਰਤੀ ਜੀ ਸਕਿਨ, ਆਕੜੀ ਆਕੜੀ ਜਿਹੀ ਪਈ ਸੀ।
ਫਾਰੂਕੀ ਸਾਹਿਬ ਦੇਖੋ, ਤੁਹਾਡੇ ਚਿਹਰੇ ਤੇ ਜਿੱਦਾਂ ਕੋਰੀਅਨ ਸਕਿਨ ਨਹੀਂ ਹੁੰਦੀ, ਉੱਦਾਂ ਗਲੋ ਆਇਆ। ਕੇਸਰ ਚਿਹਰੇ ਦੇ ਉੱਤੇ ਨਿਖਾਰ ਲੈ ਕੇ ਆਉਣ ਲਈ ਪੂਰੇ ਵਰਲਡ 'ਚ ਮਸ਼ਹੂਰ ਹੈ। ਜਿਹੜੇ ਚਿਹਰੇ ਦੇ ਉੱਤੇ ਕੇਸਰ ਲੱਗ ਗਿਆ, ਉਹਦੇ ਉੱਤੇ ਲਾਲੀਆਂ ਭਖਣੀਆਂ ਡੈਫੀਨੇਟ ਹੀ ਨੇ। ਤੁਸੀਂ ਪੰਤਾਲੀ ਸਾਲਾਂ ਦੇ ਹੋ ਕੇ ਪੈਂਤੀ ਸਾਲਾਂ ਦੇ ਲੱਗਣੇ ਸ਼ੁਰੂ ਹੋ ਜਾਓਗੇ ਜੇ ਤੁਸੀਂ ਇਹਨੂੰ ਯੂਜ਼ ਕਰ ਲੋਗੇ।
ਅੱਜ ਇਹ ਨੁਸਖਾ, ਇਹ ਫਾਰਮੂਲਾ ਮਹਿੰਗੇ ਮਹਿੰਗੇ ਫੇਸ਼ੀਅਲਸ, ਮਹਿੰਗੇ ਮਹਿੰਗੀਆਂ ਬਲੀਚਾਂ ਨੂੰ ਫੇਲ ਕਰਕੇ ਰੱਖ ਦੇਗਾ।
ਚੰਨ ਵਰਗਾ ਮੁਖੜਾ ਤੁਹਾਡਾ ਹੰਡਰਡ ਪਰਸੈਂਟ ਹੋਏਗਾ। ਜਿਹੜੇ ਚੰਨ ਦੇ ਉੱਤੇ ਮਾੜੇ ਮੋਟੇ ਦਾਗ ਤੁਹਾਨੂੰ ਲੱਭਦੇ ਨੇ ਅਸਲੀ ਚੰਨ ਤੇ, ਉਹ ਤੁਹਾਡੇ ਮੂੰਹ ਤੇ ਉਹ ਵੀ ਨਹੀਂ ਲੱਭਣਗੇ, ਕਿਉਂਕਿ ਇਹ ਸਾਰੀਆਂ ਚੀਜ਼ਾਂ ਆਲ ਨੈਚੁਰਲ ਨੇ। ਇਹ ਤੁਸੀਂ ਬਿਲਕੁਲ ਬੇਫਿਕਰ ਹੋ ਕੇ ਤੁਸੀਂ ਇਹਨੂੰ ਇਸਤੇਮਾਲ ਕਰ ਸਕਦੇ ਹੋ।
ਕੀ ਬਾਤ,
ਇਹ ਨੁਸਖੇ ਨੂੰ ਮੈਂ ਆਪ ਕਈ ਸਾਲਾਂ ਤੋਂ ਟਰਾਈ ਕਰ ਰਿਹਾ ਤੇ ਮੈਨੂੰ ਕਦੀ ਕਿਸੇ ਤਰ੍ਹਾਂ ਦਾ ਕੋਈ ਬਲੈਮਿਸ਼ ਦੀ ਪ੍ਰੋਬਲਮ ਨਹੀਂ ਆਈ, ਕਿਸੇ ਤਰ੍ਹਾਂ ਦੀ ਕੋਈ ਅਨਈਵਨ ਸਕਿਨ ਟੋਨ ਦੀ ਪ੍ਰੋਬਲਮ ਨਹੀਂ ਆਈ।
ਠੀਕ ਹੈ।
ਚਿਹਰੇ ਦੇ ਉੱਤੇ ਗਲੋ ਵੀ ਪੂਰਾ ਰਹੇਗਾ ਤੇ ਜਿੰਨੇ ਜਿੰਨੇ ਮੇਰੇ ਪੇਸ਼ੈਂਟਾਂ ਨੇ ਯੂਜ਼ ਕੀਤਾ, ਉਹ ਇਹਦੀਆਂ ਤਾਰੀਫਾਂ ਕਰਦੇ ਨਹੀਂ ਥੱਕਦੇ।
ਇਸ ਵੇਲੇ ਬਾਜ਼ਾਰ ਦੇ ਵਿੱਚ ਬੜੇ ਮਹਿੰਗੇ ਮਹਿੰਗੇ ਫੇਸ਼ੀਅਲ ਚੱਲ ਰਹੇ ਨੇ, ਕੋਈ ਦੋ ਹਜ਼ਾਰ ਦਾ, ਕੋਈ ਚਾਰ ਹਜ਼ਾਰ ਦਾ, ਕੋਈ ਦਸ ਹਜ਼ਾਰ ਦਾ, ਕੋਈ ਥ੍ਰੀ ਡੀ, ਕੋਈ ਫਾਈਵ ਡੀ। ਇਹ ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਉਹਨਾਂ ਨੂੰ ਮਾਤ ਦੇ ਸਕਦਾ?
ਇਹ ਫਾਰਮੂਲਾ ਬਣਾਇਆ, ਇਹਦੇ ਤੇ ਮੈਂ ਡੈਮ ਸ਼ੋਰ ਆ, ਹੰਡਰਡ ਪਰਸੈਂਟ ਸ਼ੋਰ ਆ ਕਿ ਇਹਦਾ ਰਿਜ਼ਲਟ ਆਪਾਂ ਨੂੰ ਹੰਡਰਡ ਪਰਸੈਂਟ ਮਿਲਣਾ ਹੀ ਮਿਲਣਾ। ਜਿਹੜੇ ਜਿਹੜੇ ਚਿਹਰੇ ਦੇ ਉੱਤੇ ਤੁਹਾਡੇ ਡਰਾਈਨੈਸ ਹੈ ਜਾਂ ਕੁਝ ਵੀ ਹੈ, ਜਾਂ ਦਾਗ ਬਣ ਗਏ ਨੇ, ਜਾਂ ਅਨਈਵਨ ਸਕਿਨ ਟੋਨ ਆ ਗਈ ਹੈ, ਉਹ ਉਹਨੇ ਦੂਰ ਕਰਨੀ ਹੈ।
ਡਾਕਟਰ ਸਾਹਿਬ, ਫਿਰ ਹੁਣ ਦੱਸ ਦਿਓ ਵੀ ਨੁਸਖਾ ਫਾਰਮੂਲਾ ਬਣਨਾ ਕਿਵੇਂ ਹੈ।
ਆਹ ਦੇਖੋ ਜੀ, ਕੇਸਰ ਵਾਲਾ ਪਾਣੀ ਜੀ, ਆਹ ਦੇਖੋ, ਇਹਨੂੰ ਹੁਣ ਮਿਕਸ ਕਰ ਲੈਣਾ।
ਕੇਸਰ ਵਾਲਾ ਪਾਣੀ, ਠੀਕ ਹੈ ਜੀ।
ਆਹ ਦੇਖੋ, ਕਲਰ ਚੇਂਜ ਹੋ ਗਿਆ ਨਾ ਉਹਦਾ।
ਹਾਂਜੀ ਹਾਂਜੀ,
ਆਹ ਦੇਖੋ, ਇਹ ਇੰਨੀ ਤਕਰੀਬਨ ਇੰਨੀ ਜੀ। ਆਹ ਦੇਖੋ, ਓਏ ਹੋਏ ਹੋਏ, ਆਹ ਦੇਖੋ ਜੀ, ਕਲਰ ਦੇਖੋ ਕਿੱਡਾ ਪਿਆਰਾ ਬਣਿਆ।
ਠੀਕ ਜੀ ਜੀ।
ਬਾਜ਼ਾਰ ਦੀ ਕੋਈ ਕਰੀਮ ਲੈ ਲਓ ਤੇ ਆਹ ਲੈ ਲਓ, ਤੇ ਮੈਂ ਕਿਹਾ ਉਹਨਾਂ ਵੀ ਸੋਹਣੀ ਇਹਦੀ ਖੁਸ਼ਬੂ ਹੈ।
ਹੂੰ ਹੂੰ, ਕੀ ਬਾਤ। ਮੈਂ ਥੋੜਾ ਜਿਹਾ ਜ਼ਿਆਦਾ ਹੀ ਐਕਸਾਈਟਡ ਹਾਂ ਕਰੀਮ ਨੂੰ ਲੈ ਕੇ। ਕਿੰਨਾ ਕੁ ਟਾਈਮ 'ਚ ਫਰਕ ਪੈ ਜਾਊਗਾ?
ਇੱਕ ਹਫ਼ਤੇ 'ਚ ਫਰਕ ਪੈ ਜਾਊਗਾ। ਜੋ ਕੋਈ ਵੀ ਮੇਰੀ ਕੋਈ ਬੀਬੀ ਭੈਣ, ਮੇਰਾ ਕੋਈ ਭਰਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ, ਸੌਂਦਰਿਆ ਕਰੀਮ ਦਾ ਇੱਕ ਪੈਕ ਵਿਦ ਕੋਰੀਅਰ ਚਾਰजेस ਮੇਰੇ ਵੱਲੋਂ ਬਿਲਕੁਲ ਮੁਫਤ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਜੇਕਰ ਤੁਸੀਂ ਮਹਿੰਗੇ ਮਹਿੰਗੇ ਫੇਸ਼ੀਅਲ ਕਰਾ ਕੇ ਥੱਕ ਗਏ ਹੋ, ਆਪਣੀਆਂ ਜੇਬਾਂ ਢਿੱਲੀਆਂ ਕਰਾ ਕਰਾ ਕੇ ਅੱਕ ਗਏ ਹੋ ਤੇ ਆਪਣੀ ਬਚਤ, ਆਪਣੀ ਜਮ੍ਹਾਂ ਪੂੰਜੀ ਆਪਣੇ ਚਿਹਰੇ ਤੇ ਲਗਾ ਲਗਾ ਕੇ ਨਿਰਾਸ਼ ਹੋ ਚੁੱਕੇ ਹੋ, ਤਾਂ ਜੇ ਵੀਡੀਓ ਤੁਹਾਡੇ ਵਾਸਤੇ ਅਸੀਂ ਬਣਾ ਰਹੇ ਹਾਂ। ਅੱਜ ਇਹ ਨੁਸਖਾ, ਇਹ ਫਾਰਮੂਲਾ ਮਹਿੰਗੇ ਮਹਿੰਗੇ ਫੇਸ਼ੀਅਲਸ, ਮਹਿੰਗੇ ਮਹਿੰਗੀਆਂ ਬਲੀਚਾਂ ਨੂੰ ਫੇਲ ਕਰਕੇ ਰੱਖ ਦੇਗਾ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਡਾਕਟਰ ਸਾਹਿਬ ਨੇ ਅੱਜ ਇੱਥੇ ਬਦਾਮ ਰੱਖੇ ਨੇ, ਕੇਸਰ ਰੱਖਿਆ ਔਰ ਨਾਲ ਇੱਕ ਜੈਲ ਜੀ ਬਣਾ ਕੇ ਰੱਖੀ ਹੋਈ ਹੈ। ਅਸੀਂ ਪੁੱਛਾਂਗੇ ਕਿਸ ਚੀਜ਼ ਦੀ ਜੈਲ ਹੈ, ਪਰ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਨ੍ਹਾਂ ਦੇ ਚਿਹਰੇ ਦੇ ਉੱਤੇ ਝੁਰੜੀਆਂ ਉਮਰ ਤੋਂ ਪਹਿਲਾਂ ਆ ਗਈਆਂ ਨੇ, ਉਮਰ ਤੋਂ ਪਹਿਲਾਂ ਜਿਹੜਾ ਚਿਹਰਾ ਬੁੱਢਾ ਹੋਣਾ ਸ਼ੁਰੂ ਹੋ ਗਿਆ ਜਾਂ ਬੁੱਢਾ ਲੱਗਣ ਲੱਗ ਗਿਆ, ਜਾਂ ਫਿਰ ਉਮਰ ਤੋਂ ਪਹਿਲਾਂ ਜਿਨ੍ਹਾਂ ਨੂੰ ਲੱਗਦਾ ਹੈ ਕਿ ਯਾਰ ਅਸੀਂ ਹੈਗੇ ਤਾਂ ਹਜੇ ਪੈਂਤੀ ਸਾਲ ਦੇ, ਚਾਲੀ ਸਾਲ ਸਾਡੀ ਉਮਰ ਹੈ ਤੇ ਜਿਹੜਾ ਸਾਡਾ ਫੇਸ ਹੈ ਬਹੁਤ ਜ਼ਿਆਦਾ ਮੈਚਿਓਰ ਲੱਗ ਰਿਹਾ, ਜਾਂ ਫਿਰ ਜਿਨ੍ਹਾਂ ਨੇ ਕਹਿਤਾ ਵੀ ਅਸੀਂ ਬਹੁਤ ਕੁਝ ਅਜ਼ਮਾ ਕੇ ਦੇਖ ਲਿਆ, ਸਾਡੇ ਮੂੰਹ ਦੇ ਉੱਤੇ ਜਿਹੜੀ ਪੁਰਾਣੀ ਗੰਦਗੀ ਹੈਗੀ ਹੈ ਜਾਂ ਅਸੀਂ ਕਹਿ ਲਈਏ ਕਿ ਕਾਲਾਪਨ ਹੈਗਾ, ਉਹ ਨਹੀਂ ਜਾ ਰਿਹਾ। ਅੱਜ ਇਹ ਨੁਸਖਾ ਫਾਰਮੂਲਾ ਉਹਨਾਂ ਵਾਸਤੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ haqeeqat tv ਪੰਜਾਬੀ ਤੇ ਇੱਕ ਵਾਰ ਫਿਰ।
Haqeeqat TV ਪੰਜਾਬੀ ਦੇਖਣ ਵਾਲੇ ਮੇਰੇ ਸਾਰੇ ਵੀਰਾਂ ਦਾ ਮੇਰੇ ਵੱਲੋਂ ਪਿਆਰ ਭਰਿਆ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਡਾਕਟਰ ਸਾਹਿਬ, ਇਸ ਵੇਲੇ ਬਾਜ਼ਾਰ ਦੇ ਵਿੱਚ ਬੜੇ ਮਹਿੰਗੇ ਮਹਿੰਗੇ ਫੇਸ਼ੀਅਲ ਚੱਲ ਰਹੇ ਨੇ, ਕੋਈ ਦੋ ਹਜ਼ਾਰ ਦਾ, ਕੋਈ ਚਾਰ ਹਜ਼ਾਰ ਦਾ, ਕੋਈ ਦਸ ਹਜ਼ਾਰ ਦਾ, ਕੋਈ ਗਿਣਤੀ ਨਹੀਂ ਹੈ, ਕੋਈ ਥ੍ਰੀ ਡੀ, ਕੋਈ ਫਾਈਵ ਡੀ, ਕੋਈ ਫੋਰ ਡੀ। ਇਹ ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਉਹਨਾਂ ਨੂੰ ਮਾਤ ਦੇ ਸਕਦਾ ਹੈ?
ਮੈਂ ਤੁਹਾਨੂੰ ਇੱਕ ਗੱਲ ਦਾ ਅੱਜ ਪ੍ਰੋਮਿਸ ਕਰਨ ਲੱਗਾ ਵਾਂ ਵੀ ਜਿਹੜੀ ਚੀਜ਼ ਅਸੀਂ ਅੱਜ ਤੁਹਾਨੂੰ ਦੇਣ ਜਾ ਰਹੇ ਹਾਂ, ਇਹਨੂੰ ਕਹਿੰਦੇ ਚੰਨ ਵਰਗਾ ਮੁਖੜਾ। ਚੰਨ ਵਰਗਾ ਮੁਖੜਾ ਤੁਹਾਡਾ ਹੰਡਰਡ ਪਰਸੈਂਟ ਹੋਏਗਾ। ਜਿਹੜੇ ਚੰਨ ਦੇ ਉੱਤੇ ਮਾੜੇ ਮੋਟੇ ਦਾਗ ਤੁਹਾਨੂੰ ਲੱਭਦੇ ਨੇ ਅਸਲੀ ਚੰਨ 'ਤੇ, ਉਹ ਤੁਹਾਡੇ ਮੂੰਹ 'ਤੇ ਉਹ ਵੀ ਨਹੀਂ ਲੱਭਣਗੇ। ਅਤੇ ਮੈਂ ਬਿਨਾਂ ਪੈਸੇ ਲਏ ਤੁਹਾਡੇ ਨਾਲ ਇਹ ਪ੍ਰੋਮਿਸ ਕਰਦਾ ਵਾਂ ਵੀ ਜਿਹੜੇ ਜਿਹੜੇ ਮੇਰੇ ਪੇਸ਼ੈਂਟ ਨੇ ਇਹਨੂੰ ਚੀਜ਼ਾਂ ਨੂੰ ਯੂਜ਼ ਕੀਤਾ, ਇਸ ਨੁਸਖੇ ਨੂੰ ਪਾਰਟੀਕੂਲਰਲੀ ਯੂਜ਼ ਕੀਤਾ। ਪਹਿਲਾਂ ਤਾਂ ਇਹ ਵੀ ਦੱਸਦਾ ਵੀ ਇਹ ਨੁਸਖੇ ਨੂੰ ਮੈਂ ਆਪ ਕਈ ਸਾਲਾਂ ਤੋਂ ਟਰਾਈ ਕਰ ਰਿਹਾ ਅਤੇ ਮੈਨੂੰ ਕਦੀ ਕਿਸੇ ਤਰ੍ਹਾਂ ਦਾ ਕੋਈ ਬਲੈਮਿਸ਼ ਦੀ ਪ੍ਰੋਬਲਮ ਨਹੀਂ ਆਈ, ਕਿਸੇ ਤਰ੍ਹਾਂ ਦੀ ਕੋਈ ਅਨਈਵਨ ਸਕਿਨ ਟੋਨ ਦੀ ਪ੍ਰੋਬਲਮ ਨਹੀਂ ਆਈ, ਚਿਹਰੇ ਦੇ ਉੱਤੇ ਗਲੋ ਵੀ ਪੂਰਾ ਰਹੇਗਾ। ਅਤੇ ਜਿੰਨੇ ਜਿੰਨੇ ਮੇਰੇ ਪੇਸ਼ੈਂਟਾਂ ਨੇ ਯੂਜ਼ ਕੀਤਾ ਉਹ ਇਹਦੀਆਂ ਤਾਰੀਫਾਂ ਕਰਦੇ ਨਹੀਂ ਥੱਕਦੇ। ਤਾਂ ਜੋ ਇਹ ਜਿਹੜਾ ਸਾਰਾ ਸਮਾਨ ਹੈ ਨਾ ਨੈਚੁਰਲ ਹੈ, ਕੁਦਰਤੀ ਹੈ। ਕੋਈ ਵੀ ਕੈਮੀਕਲ ਵਾਲਾ ਫੇਸ਼ੀਅਲ ਬਲੀਚ, ਕੋਈ ਵੀ ਕਰੀਮ ਹੈ ਜਿਹੜੀ ਜਿਹਦੇ ਵਿੱਚ ਕੈਮੀਕਲ ਪਾਏ ਨੇ, ਜਿਹੜੀ ਤੁਹਾਨੂੰ ਕੁਦਰਤ ਦੇ ਨਾਲੋਂ ਤੋੜਦੀ ਏ, ਉਹ ਤੁਹਾਡਾ ਭਲਾ ਨਹੀਂ ਕਰੇਗੀ, ਤੁਹਾਡਾ ਨੁਕਸਾਨ ਹੀ ਕਰੇਗੀ ਲੇਟਰ ਔਨ। ਫਿਰ ਤੁਹਾਨੂੰ ਉਹਦੇ ਉੱਤੇ ਉਹਨੂੰ ਛੁਪਾਉਣ ਲਈ ਉਹਦੇ ਉੱਤੇ ਮੇਕਅਪ ਲਾਉਣਾ ਪਏਗਾ, ਮੇਕਅਪ ਲਾਉਣ ਤੋਂ ਬਾਅਦ ਵੀ ਤੁਸੀਂ ਉਹਨੂੰ ਮੇਕਅਪ ਨੂੰ ਰਿਮੂਵ ਕਰੋਗੇ, ਚਿਹਰਾ ਬਿਲਕੁਲ ਡਲ ਹੋ ਜਾਏਗਾ। ਸੋ ਜੇ ਤੁਸੀਂ ਕੁਦਰਤੀ ਚੀਜ਼ਾਂ ਨਾਲ ਜੁੜੋਗੇ। ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਣ ਲੱਗਾ ਵਾਂ। ਇਹ ਜਿਹੜੀ ਚੀਜ਼ ਹੈ ਘਰ 'ਚ ਆਮ ਕਾਮਨਲੀ ਪਾਈ ਜਾਂਦੀ, ਇਹਨੂੰ ਕੀ ਕਹਿੰਦੇ ਆਪਾਂ? ਬਦਾਮ। ਤੁਸੀਂ ਫਰੂਕੀ ਸਾਹਿਬ ਅੱਜ ਤੱਕ ਬਦਾਮਾਂ ਦੇ ਦੁੱਧ ਬਾਰੇ ਸੁਣਿਆ?
ਸੁਣਿਆ।
ਬਦਾਮਾਂ ਦਾ ਦੁੱਧ ਕੀ ਕਰਦਾ?
ਬਸ ਇਹ ਨਹੀਂ ਪਤਾ ਜੀ ਸਾਨੂੰ।
ਇਹ ਚਿਹਰੇ ਨੂੰ ਨਰਿਸ਼ ਕਰਦਾ, ਨਰਿਸ਼ ਮੀਨਸ ਨਿਖਾਰਦਾ। ਜਿਹੜੇ ਜਿਹੜੇ ਚਿਹਰੇ ਦੇ ਉੱਤੇ ਤੁਹਾਡੇ ਡਰਾਈਨੈਸ ਹੈ ਜਾਂ ਕੁਛ ਵੀ ਹੈ ਜਾਂ ਦਾਗ ਬਣ ਗਏ ਨੇ ਜਾਂ ਅਨਈਵਨ ਸਕਿਨ ਟੋਨ ਆ ਗਈ ਹੈ, ਉਹ ਉਹਨੇ ਦੂਰ ਕਰਨੀ ਹੈ।
ਅੱਛਾ, ਬਦਾਮ ਖਾ ਕੇ ਜੀ?
ਨਹੀਂ, ਬਦਾਮ ਖਾ ਕੇ ਨਹੀਂ, ਬਦਾਮਾਂ ਦਾ ਦੁੱਧ ਮੂੰਹ ਦੇ ਉੱਤੇ ਲਾ ਕੇ ਉਹਦਾ ਫੇਸ ਪੈਕ ਬਣਾ ਕੇ।
ਬਦਾਮਾਂ ਦੇ ਦੁੱਧ ਦਾ ਫੇਸ ਪੈਕ?
ਬਦਾਮਾਂ ਦੇ ਦੁੱਧ ਦਾ ਫੇਸ ਪੈਕ ਬਣਾ ਰਹੇ ਹਾਂ ਅੱਜ ਆਪਾਂ।
ਆਹ ਕੀ ਹੈਗਾ ਜੀ?
ਸੋ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਅੱਜ ਬਦਾਮਾਂ ਦੇ ਦੁੱਧ ਦਾ ਫੇਸ ਪੈਕ ਲਵਾਵਾਂਗੇ।
ਹਾਂ,
ਦੁੱਧ ਤਾਂ ਤੁਸੀਂ ਨਾਰਮਲ ਸੁਣਿਆ ਹੋਗਾ, ਪਰ ਬਣਦਾ ਕਿਵੇਂ ਉਹ ਬਹੁਤ ਜਾਣਨਾ ਜ਼ਰੂਰੀ ਹੈ।
ਦੂਜੇ ਨੰਬਰ ਤੇ ਫਰੂਕੀ ਸਾਹਿਬ ਇਹ ਹੈਗਾ ਜੀ ਸੈਫਰੋਨ, ਕੇਸਰ।
ਕੇਸਰ,
ਕੇਸਰ ਨੂੰ, ਕੇਸਰ ਦੀ ਕੀ ਪ੍ਰੋਪਰਟੀ ਹੈ? ਕੇਸਰ ਚਿਹਰੇ ਦੇ ਉੱਤੇ ਨਿਖਾਰ ਲੈ ਕੇ ਆਉਣ ਲਈ ਪੂਰੇ ਵਰਲਡ 'ਚ ਮਸ਼ਹੂਰ ਹੈ।
ਠੀਕ ਹੈ,
ਅਰਬ ਕੰਟਰੀਆਂ 'ਚ ਚਿਹਰੇ ਦਾ ਉੱਤੇ ਫੇਸ ਪੈਕ ਬਣਾ ਕੇ ਸਾਡੀਆਂ ਅਰਬ ਕੰਟਰੀਆਂ ਦੀਆਂ ਜਿਹੜੀਆਂ ਭੈਣਾਂ ਨੇ ਉਹ ਬਹੁਤ ਇਸਤੇਮਾਲ ਕਰਦੀਆਂ ਨੇ। ਜਿਹੜੇ ਚਿਹਰੇ ਦੇ ਉੱਤੇ ਕੇਸਰ ਲੱਗ ਗਿਆ, ਉਹਦੇ ਉੱਤੇ ਲਾਲੀਆਂ ਭਖਣੀਆਂ ਡੈਫੀਨੇਟ ਹੀ ਨੇ।
ਕੀ ਬਾਤ ਹੈ, ਕੀ ਬਾਤ, ਜੀ ਜੀ ਜੀ,
ਠੀਕ ਹੈ ਜੀ। ਤੇ ਇਹਦੇ ਤੋਂ ਬਾਅਦ ਤੀਜਾ ਨੰਬਰ ਕੀ ਹੈ ਜੀ? ਇਹ ਹੈਗੀ ਹੈ ਜੈਲ।
ਠੀਕ ਹੈ, ਕਾਹਦੀ ਹੈ ਜੀ?
ਇਹ ਜੈਲ ਤੁਹਾਨੂੰ ਪਤਾ ਕਿਹੜੀ ਹੈ? ਇਹ ਐਲੋਵੇਰਾ ਦੀ ਜੈਲ ਹੈ।
ਅੱਛਾ,
ਐਲੋਵੇਰਾ ਜਿਹੜਾ ਵਰਲਡ ਦੇ ਵਿੱਚ ਨੰਬਰ ਵਨ ਆਉਂਦਾ ਜੇ ਤੁਸੀਂ ਫੇਸ 'ਤੇ ਯੂਜ਼ ਕਰਨਾ। ਸਭ ਤੋਂ ਨੈਚੁਰਲ, ਸਭ ਤੋਂ ਪਿਓਰ ਚੀਜ਼ ਹੈ, ਜਿਹੜੀ ਕਿ ਚਿਹਰੇ ਦੇ ਉੱਤੇ ਨਿਖਾਰ ਲੈ ਕੇ ਆਉਣ ਲਈ ਨੰਬਰ ਵਨ ਗਿਣੀ ਗਈ ਹੈ, ਜਿਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਚਿਹਰੇ ਨੂੰ।
ਕੀ ਬਾਤ ਹੈ, ਠੀਕ ਹੈ,
ਠੀਕ ਹੈ, ਚਿਹਰਾ ਇਹਨੇ ਤੁਹਾਡਾ ਬਿਲਕੁਲ ਸੌਫਟ ਕਰ ਦੇਣਾ। ਜਿਹੜੀ ਆਪਾਂ ਅੱਜ ਕੱਲ੍ਹ ਚੱਲਦੇ ਨਹੀਂ ਪਏ Korean skin, Korean skin, Korean look, ਇਹ ਸਾਰਾ ਐਲੋਵੇਰਾ ਦਾ ਕਮਾਲ ਹੈ।
ਹਾਂਜੀ ਹਾਂਜੀ, ਕੀ ਬਾਤ, ਜੀ ਜੀ
ਇਹ ਜਿਹੜੀ ਚੀਜ਼ ਹੈ ਨਾ, ਇਹ ਚੀਜ਼ ਕੋਰੀਅਨ ਲੋਕ ਵੀ ਮੰਨ ਗਏ ਵੀ ਇਸ ਚੀਜ਼ ਦੇ ਵਿੱਚ ਵਾਕਈ ਦਮ ਹੈਗਾ, ਤੇ ਬੜੀ ਸਸਤੀ ਰੇਟ ਦੇ ਵਿੱਚ ਤੇ ਈਜ਼ੀਲੀ ਅਵੇਲੇਬਲ ਹੈਗੀ ਹੈ।
ਜੀ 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 ਜੀ। ਅੱਛਾ ਡਾਕਟਰ ਸਾਹਿਬ, ਸਾਨੂੰ ਇਸ ਤੋਂ ਪਹਿਲਾਂ ਕਿ ਅਸੀਂ ਨੁਸਖਾ ਫਾਰਮੂਲਾ ਸਾਡੇ ਭੈਣਾਂ ਨੂੰ, ਸਾਡੇ ਭਰਾਵਾਂ ਨੂੰ ਅਸੀਂ ਦਈਏ, ਜਾਂ ਜਿਹੜੀਆਂ ਥੋੜ੍ਹੀ ਜਿਹੀਆਂ ਉਮਰ ਦਰਾਜ਼ ਸਾਡੀਆਂ ਭੈਣਾਂ ਹੈਗੀਆਂ ਨੇ ਉਹਨਾਂ ਦੀ ਸਮੱਸਿਆ ਮੂੰਹ ਵਾਲੀ, ਚਿਹਰੇ ਵਾਲੀ ਠੀਕ ਕਰੀਏ, ਸਾਨੂੰ ਇਹ ਦੱਸ ਦਿਓ ਵੀ ਉਮਰ ਤੋਂ ਪਹਿਲਾਂ ਝੁਰੜੀਆਂ, ਉਮਰ ਤੋਂ ਪਹਿਲਾਂ ਦਾਗ ਧੱਬੇ, ਉਮਰ ਤੋਂ ਪਹਿਲਾਂ ਸਕਿਨ ਸ਼ਰਿੰਕ ਕਿਵੇਂ ਹੋ ਜਾਂਦੀ ਹੈ?
ਦੇਖੋ ਜੀ, ਉਹਦੇ ਤਿੰਨ ਕਾਰਨ ਨੇ ਮੇਨਲੀ। ਸਭ ਤੋਂ ਪਹਿਲਾ ਕਾਰਨ ਜਿਹੜਾ ਆਉਂਦਾ ਉਹ ਆਉਂਦਾ ਪੋਲਿਊਸ਼ਨ ਦਾ, ਠੀਕ ਹੈ।
ਠੀਕ ਹੈ,
ਦੂਜਾ ਕਾਰਨ ਆਉਂਦਾ ਵੀ ਜਿਹੜੀ ਆਪਾਂ ਆਰਟੀਫਿਸ਼ੀਅਲ ਮੇਕਅਪ ਵਾਲੀਆਂ ਚੀਜ਼ਾਂ ਯੂਜ਼ ਕਰ ਲੈਂਦੇ ਹਾਂ, ਕੈਮੀਕਲ ਵਾਲੀਆਂ ਚੀਜ਼ਾਂ ਯੂਜ਼ ਕਰ ਲੈਂਦੇ ਹਾਂ। ਤੀਜਾ ਆ ਜਾਂਦਾ ਏਜਿੰਗ ਪ੍ਰੋਸੈਸ।
ਠੀਕ ਹੈ,
ਏਜਿੰਗ ਪ੍ਰੋਸੈਸ ਦੇ ਨਾਲ ਨਾਲ ਬਾਡੀ ਦੇ ਅੰਦਰ ਇੱਕ ਕੈਮੀਕਲ ਬਣਦਾ, ਉਹਨੂੰ ਹੌਲੀ ਹੌਲੀ ਉਹ ਸਲੋ ਡਾਊਨ ਹੋ ਜਾਂਦਾ, ਜਿਹਦੇ ਕਰਕੇ ਝੁਰੜੀਆਂ, ਰਿੰਕਲ, ਫਾਈਨ ਲਾਈਨਸ ਆਉਣੀਆਂ ਸ਼ੁਰੂ ਹੋ ਜਾਂਦੀਆਂ।
ਠੀਕ ਹੈ,
ਸੋ ਜਿਹੜੀ ਇਹ ਤਿੰਨੇ ਚੀਜ਼ਾਂ ਨੇ ਨਾ, ਇਹ ਤਿੰਨੇ ਚੀਜ਼ਾਂ ਨੂੰ ਜੇ ਤੁਹਾਡੇ ਕੋਲ ਪੋਲਿਊਸ਼ਨ ਕਰਕੇ ਤੁਹਾਡੇ ਚਿਹਰੇ ਦੇ ਉੱਤੇ ਰਿੰਕਲ ਆ ਰਹੇ ਨੇ, ਜੇ ਤੁਹਾਡਾ ਚਿਹਰਾ ਤੁਸੀਂ ਪੰਤਾਲੀ ਸਾਲਾਂ ਦੇ ਹੈਗੇ ਹੋ, ਤੁਸੀਂ ਪਚਵੰਜਾ ਸਾਲਾਂ ਦੇ ਲੱਗ ਰਹੇ ਹੋ, ਤੇ ਤੁਸੀਂ ਪੰਤਾਲੀ ਸਾਲਾਂ ਦੇ ਹੋ ਕੇ ਪੈਂਤੀ ਸਾਲਾਂ ਦੇ ਲੱਗਣੇ ਸ਼ੁਰੂ ਹੋ ਜਾਓਗੇ ਜੇ ਤੁਸੀਂ ਇਹਨੂੰ ਯੂਜ਼ ਕਰ ਲਓਗੇ ਸਹੀ ਢੰਗ ਨਾਲ, ਸਹੀ ਤਰੀਕੇ ਨਾਲ ਜੇ ਯੂਜ਼ ਕਰੋਗੇ ਤੇ।
ਕੀ ਬਾਤ, ਕੀ ਬਾਤ, ਜੀ ਜੀ,
ਕਿਉਂਕਿ ਮੇਰੇ ਕੋਲ ਇੱਦਾਂ ਦੇ ਰਿਜ਼ਲਟ ਪਏ ਨੇ, ਮੈਂ ਹੁਣ ਸਿਰਫ ਔਨ ਕੈਮਰਾ ਉਹ ਜਿਹੜੀਆਂ ਲੋਕਾਂ ਨੇ ਮੇਰੇ ਨਾਲ ਪਿਕਚਰ ਸ਼ੇਅਰ ਕੀਤੀਆਂ ਆਪਣੀਆਂ, ਮੈਂ ਉਹ ਪ੍ਰਾਈਵੇਸੀ ਇਸ਼ੂ ਹੈ, ਪ੍ਰਾਈਵੇਸੀ ਇਸ਼ੂ ਕਰਕੇ ਮੈਂ ਕਿਸੇ ਵੀ ਬੀਬੀ ਭੈਣ ਦੀ ਜਿਹੜੀ ਚਿਹਰੇ ਦੀ ਤਸਵੀਰ ਹੈ ਮੈਂ ਉੱਥੇ ਪਬਲਿਕ 'ਚ ਨਹੀਂ ਦਿਖਾ ਸਕਦਾ। ਪਰ ਮੈਨੂੰ ਇਹ ਆਪਣੇ ਜਿਹੜਾ ਇਹ ਫਾਰਮੂਲਾ ਬਣਾਇਆ, ਇਹਦੇ 'ਤੇ ਮੈਂ ਡੈਮ ਸ਼ੋਰ ਆ, ਹੰਡਰਡ ਪਰਸੈਂਟ ਸ਼ੋਰ ਆ ਕਿ ਇਹਦਾ ਰਿਜ਼ਲਟ ਆਪਾਂ ਨੂੰ ਹੰਡਰਡ ਪਰਸੈਂਟ ਮਿਲਣਾ ਹੀ ਮਿਲਣਾ, ਕਿਉਂਕਿ ਸਾਰੀਆਂ ਚੀਜ਼ਾਂ ਆਲ ਨੈਚੁਰਲ ਨੇ। ਇਹ ਤੁਸੀਂ ਬਿਲਕੁਲ ਬੇਫਿਕਰ ਹੋ ਕੇ ਤੁਸੀਂ ਇਹਨੂੰ ਇਸਤੇਮਾਲ ਕਰ ਸਕਦੇ ਹੋ।
ਕੀ ਬਾਤ,
ਚਾਹੇ ਚਿਹਰੇ ਦੇ ਵਿੱਚ ਤੁਸੀਂ ਦੋ ਵਾਰੀ ਵੀ ਯੂਜ਼ ਕਰ ਸਕਦੇ ਹੋ, ਸਵੇਰੇ ਸ਼ਾਮ ਵੀ। ਇਹ 'ਚ ਕੋਈ ਕਿਸੇ ਨੂੰ ਦਿੱਕਤ ਪਰੇਸ਼ਾਨੀ ਨਹੀਂ ਆਏਗੀ।
ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਹੈ ਜਿਹੜਾ ਇਹ ਨੁਸਖਾ, ਇਹ ਫਾਰਮੂਲਾ ਹੈ, ਜਿਹੜੀਆਂ ਕਰੀਮਾਂ ਨੇ, ਨਾਰਮਲ ਅਸੀਂ ਜਨਰਲ ਕਰੀਮਾਂ ਦੀ ਗੱਲ ਕਰ ਰਹੇ ਹਾਂ, ਹਰੇਕ ਸਾਡੀ ਭੈਣ, ਹਰੇਕ ਸਾਡਾ ਵੀਰ ਇਸ ਵੇਲੇ ਅਪਲਾਈ ਕਰਦਾ ਕੰਮ ਤੇ ਜਾਣ ਤੋਂ ਪਹਿਲਾਂ ਜਾਂ ਰਾਤ ਨੂੰ ਸੌਣ ਤੋਂ ਪਹਿਲਾਂ ਜਾਂ ਫਿਰ ਧੁੱਪੇ ਬੈਠਣ ਤੋਂ ਪਹਿਲਾਂ।
ਹਾਂਜੀ
ਧੁੱਪ ਤਾਂ ਚਲੋ ਹੁਣ ਮੌਸਮ ਨਹੀਂ ਹੈ, ਫਿਰ ਵੀ ਸਵੇਰੇ ਸਵੇਰੇ ਕਈ ਵਾਰ ਧੁੱਪੇ ਬੈਠਣਾ ਜਾਂ ਕਦੇ ਦਿਲ ਕਰਦਾ ਬੰਦੇ ਦਾ ਧੁੱਪ ਲੈਣ ਨੂੰ, ਤਾਂ ਉਹ ਕਰੀਮਾਂ ਜਿਹੀ ਇਹਦੀ ਜ਼ਰੂਰਤ ਪਏਗੀ ਫਿਰ?
ਨਹੀਂ ਜੀ ਨਹੀਂ, ਇਹ ਮੋਇਸਚਰਾਈਜ਼ਰ ਦਾ ਵੀ ਕੰਮ ਕਰੇਗਾ, ਫੇਸ ਗਲੋ ਦਾ ਵੀ ਕੰਮ ਕਰੇਗਾ, ਐਂਟੀ ਏਜਿੰਗ ਦੇ ਵੀ ਕਰੇਗਾ, ਤੁਹਾਡੇ ਸਕਾਰਸ 'ਤੇ ਵੀ ਕਰੇਗਾ, ਅਨਈਵਨ ਸਕਿਨ ਟੋਨ 'ਤੇ ਵੀ ਕਰੇਗਾ। ਇਹ ਮਤਲਬ ਆਲ ਰਾਊਂਡਰ ਹੋ ਗਿਆ, ਆਲ ਇਨ ਵਨ ਕਹਿ ਲਓ ਇਹਨੂੰ।
ਓਕੇ, ਕੀ ਬਾਤ।
ਅਤੇ ਬਣਾਉਣਾ ਵੀ ਤੁਸੀਂ ਆਪ ਇਹ ਘੱਟ ਰੇਟ 'ਚ ਬਣਨਾ, ਅਤੇ ਇਹ ਤੁਸੀਂ ਬਣੋਗੇ, ਤੁਸੀਂ ਲਾਓਗੇ ਲਗਾਤਾਰ, ਜੇ ਇਹਨੂੰ ਇੱਕ ਮਹੀਨਾ ਯੂਜ਼ ਕਰ ਲਓਗੇ ਅਤੇ ਤੁਸੀਂ ਆਪ ਕਹੋਗੇ ਵੀ ਵਾਕਈ ਜੋ ਵੀ vaid ਸਾਹਿਬ ਨੇ ਕਿਹਾ ਸੀ ਆਪਣਾ ਕਿਹਾ ਬਿਲਕੁਲ ਪੁਗਾਇਆ।
ਅੱਛਾ, ਹੂੰ,
ਅਤੇ haqeeqat tv punjabi ਨੂੰ ਆਪੇ ਲੋਕੀ ਵੱਧ ਤੋਂ ਵੱਧ ਪਿਆਰ ਦੇਣਗੇ।
ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਹੁਣ ਦੱਸ ਦਿਓ ਵੀ ਨੁਸਖਾ ਫਾਰਮੂਲਾ ਬਣਨਾ ਕਿਵੇਂ ਹੈ, ਤੇ ਜਿਹੜੇ ਲੋਕਾਂ ਕੋਲ ਇਸ ਚੀਜ਼ ਦਾ ਟਾਈਮ ਨਹੀਂ ਹੁੰਦਾ, ਮੰਨ ਲਓ ਕਿਉਂਕਿ ਨੁਸਖਾ ਕਈ ਵਾਰ ਹੁੰਦਾ ਜੀ ਬਹੁਤ ਵਾਰ ਇਸਤੇਮਾਲ ਕੀਤਾ ਹੁੰਦਾ, ਤੇ ਫਿਰ ਉਹਨਾਂ ਨੂੰ ਤੁਸੀਂ ਕੀ ਕਰਦੇ ਹੋ, ਜਾਂ ਜਿਨ੍ਹਾਂ ਨੂੰ ਇਹ ਨੁਸਖੇ ਨਾਲ ਬਹੁਤਾ ਜ਼ਿਆਦਾ ਫਰਕ, ਕਈ ਵਾਰ ਕਈ ਕਹਿੰਦੇ ਨੇ ਸਾਨੂੰ, ਕਿਉਂਕਿ ਤੁਹਾਡੇ ਨੁਸਖੇ ਬਹੁਤ ਕਾਫੀ ਜ਼ਿਆਦਾ ਵਾਇਰਲ ਹੋ ਰਹੇ ਨੇ, ਕਈ ਵਾਰ ਲੋਕ ਕਹਿੰਦੇ ਨੇ ਜੀ ਸਾਨੂੰ vaid ਜੀ ਨੇ ਨੁਸਖਾ ਦੱਸਿਆ ਜੀ ਸਾਡੀ ਤਾਂ ਜ਼ਿੰਦਗੀ ਬਦਲ ਗਈ, ਕਈ ਕਹਿੰਦੇ ਨੇ ਸਾਨੂੰ ਫਰਕ ਤਾਂ ਪਿਆ ਪਰ ਓਨਾ ਫਰਕ ਨਹੀਂ ਪਿਆ ਜਿੰਨਾ vaid ਜੀ ਨੇ ਦੱਸਿਆ ਸੀ, ਕਈ ਕਹਿੰਦੇ ਨੇ ਸਾਨੂੰ ਤਾਂ ਫਰਕ ਹੀ ਨਹੀਂ ਪਿਆ, ਅਸੀਂ ਤਾਂ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਨੁਸਖਾ ਫਾਰਮੂਲਾ ਇਸਤੇਮਾਲ ਕਰਕੇ ਰੱਖਿਆ। ਉਹਦਾ ਕਾਰਨ ਕੀ ਹੁੰਦਾ ਤੇ ਫਿਰ ਉਹਨਾਂ ਲਈ ਤੁਸੀਂ ਕੀ ਢੰਗ ਲੱਭਿਆ ਹੋਇਆ?
ਦੇਖੋ ਜੀ, ਉਹਦੇ ਲਈ ਸਾਡੇ ਕੋਲ ਸਭ ਤੋਂ ਵਧੀਆ ਚੀਜ਼ ਹੈਗੀ ਏ, ਉਹਨੂੰ ਕਹਿੰਦੇ ਸੌਂਦਰਿਆ ਐਂਡ ਚੀਜ਼, ਜਿਹਨੂੰ ਕਹਿੰਦੇ ਨਾ ਐਂਡ, ਜਿਹੜੀਆਂ ਜਿਹੜੀਆਂ ਦੁਰਲਭ ਜੜੀ ਬੂਟੀਆਂ ਜਿਹੜੀਆਂ ਕਿਤੋਂ ਨਹੀਂ ਮਿਲਦੀਆਂ, ਉਹ ਚੀਜ਼ਾਂ ਪਾ ਕੇ ਅਸੀਂ ਜਿਹੜਾ ਜਿਹੜਾ ਫੇਸ ਪੈਕ ਤਿਆਰ ਕੀਤਾ, ਉਹਨੂੰ ਆਪਾਂ ਕਹਿੰਦੇ ਸੌਂਦਰਿਆ।
ਠੀਕ ਹੈ ਜੀ ਜੀ, ਠੀਕ ਹੈ,
ਜਿੰਨੇ ਉਹ ਯੂਜ਼ ਕਰ ਲਿਆ ਨਾ ਫਰੂਕੀ ਸਾਹਿਬ, ਮੇਰੀ ਇੰਨੀ ਮਜਬੂਰੀ ਹੈ ਕਿ ਜਿਹੜੀਆਂ ਜਿਹੜੀਆਂ ਮੇਰੀਆਂ ਭੈਣਾਂ ਨੂੰ ਫਾਇਦਾ ਹੋਇਆ, ਉਹਨਾਂ ਨੇ ਮੈਨੂੰ ਫੋਟੋਆਂ ਭੇਜੀਆਂ ਨੇ। ਮੈਂ ਸਿਰਫ ਉਹ ਪਬਲਿਕਲੀ ਦਿਖਾ ਨਹੀਂ ਸਕਦਾ, ਕਿਉਂਕਿ ਅਸੀਂ ਕੀ ਸਮਝਦੇ ਹਾਂ ਵੀ ਜਿਹੜੀ ਜਿਹੜੀ ਭੈਣ ਨੇ ਭੇਜੀ ਉਹਨੇ ਮੇਰੇ 'ਤੇ ਟਰਸਟ ਕਰਕੇ ਭੇਜੀ ਹੈ, ਅਤੇ ਉਹ ਮੇਰੀ ਜ਼ਿੰਮੇਵਾਰੀ ਬਣਦੀ ਹੈ।
ਠੀਕ ਹੈ,
ਜਿੱਦਾਂ ਅਸੀਂ ਆਪਣੇ ਘਰ ਦੀਆਂ ਧੀਆਂ ਭੈਣਾਂ ਦਾ ਧਿਆਨ ਰੱਖਦੇ ਹਾਂ, ਉਹ ਵੀ ਸਾਡੇ ਘਰ ਦੀਆਂ ਧੀਆਂ ਭੈਣਾਂ ਨੇ, ਅਤੇ ਆਪਾਂ ਉਹਨਾਂ ਦੀ ਫੋਟੋ ਪਬਲਿਕਲੀ ਨਹੀਂ ਦਿਖਾਣੀ ਚਾਹੁੰਦੇ, ਨਾ ਹੀ ਦਿਖਾਵਾਂਗੇ ਕਦੀ।
ਠੀਕ ਹੈ,
ਬਟ ਮੈਂ ਉਸ ਜਿਹੜੀ ਕਰੀਮ ਹੈ, ਸੌਂਦਰਿਆ ਕਰੀਮ ਹੈ, ਉਹਦੇ ਰਿਜ਼ਲਟ ਦੇ ਉੱਤੇ ਪੂਰਾ ਹੰਡਰਡ ਪਰਸੈਂਟ ਸ਼ੋਰ ਹੋ ਕੇ ਇਹ ਗੱਲ ਕਹਿੰਦਾ ਵਾਂ ਵੀ ਜਿਹਨੂੰ ਕਿਤੋਂ ਨਹੀਂ ਨਾ ਫਾਇਦਾ ਹੋਇਆ, ਉਹ ਆਲ ਨੈਚੁਰਲ ਸਾਡੀ ਸੌਂਦਰਿਆ ਕਰੀਮ ਨੂੰ ਇੱਕ ਵਾਰੀ ਇਸਤੇਮਾਲ ਕਰਕੇ ਦੇਖੇ।
ਹਾਂਜੀ,
ਬਹੁਤ ਜਾਇਜ਼ ਪੈਸਿਆਂ ਦੇ ਵਿੱਚ ਅਸੀਂ ਦੇ ਰਹੇ ਹਾਂ, ਸਮਝ ਲਓ ਵੀ ਕੋਸਟ ਟੂ ਕੋਸਟ ਹੀ ਦੇ ਰਹੇ ਹਾਂ।
ਠੀਕ ਹੈ
ਬਟ ਉਹਦਾ ਸਾਨੂੰ ਸਿਰਫ ਇੰਨਾ ਹੀ ਫਾਇਦਾ ਵੀ ਇੱਕ ਸਾਡੀ ਜਿਹੜੀ ਹੈ ਉਹ ਕੋਈ ਵੀ ਜਿਹੜੀ ਧੀ ਭੈਣ ਹੈ ਉਹ ਠੀਕ ਹੋ ਜੇ ਅਤੇ ਉਹਦੇ ਦਿਲ 'ਚੋਂ ਜਿਹੜੀਆਂ ਦੁਆਵਾਂ ਨਿਕਲਣਗੀਆਂ, ਸਾਡੀ ਉਹੀ ਕਮਾਈ ਹੈ।
ਜੀ ਜੀ।
ਹਾਂਜੀ,
ਚਲੋ ਅੱਛਾ, ਤੇ ਡਾਕਟਰ ਸਾਹਿਬ ਫਿਰ ਇਹ ਕਰੀਮ ਕਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਬਣਾਉਣੀ ਹੈ? ਇਹ ਬਦਾਮਾਂ ਦਾ ਦੁੱਧ, ਕੇਸਰ ਦਾ ਕਿਵੇਂ ਇਸਤੇਮਾਲ ਕਰਨਾ, ਸਾਨੂੰ ਤਾਂ ਸਮਝ ਹੀ ਨਹੀਂ ਆ ਰਿਹਾ ਵੀ ਬਣਾਉਂਗੇ ਕਿਵੇਂ।
ਦੇਖੋ ਫਰੂਕੀ ਸਾਹਿਬ, ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਦਸ ਬਾਰਾਂ ਬਦਾਮ ਲੈ ਲਏ ਜੀ।
ਜੀ ਜੀ,
ਬਦਾਮਾਂ ਨੂੰ ਆਪਾਂ ਡਿਪ ਕਰ ਲਿਆ ਪਾਣੀ ਦੇ ਵਿੱਚ ਕੁਛ ਇਸ ਤਰ੍ਹਾਂ।
ਠੀਕ ਹੈ,
ਆਹ ਦੇਖੋ ਜੀ, ਜਦੋਂ ਡਿਪ ਕਰਨ ਤੋਂ ਬਾਅਦ ਉਹਨਾਂ ਦੀ ਜਿਹੜੀ ਸਕਿਨ ਹੈ ਉਹ ਆਰਾਮ ਨਾਲ ਉਤਰ ਜੇ, ਉਹਦੇ ਤੋਂ ਬਾਅਦ ਉਹਨਾਂ ਦੀ ਸਕਿਨ ਹੌਲੀ ਹੌਲੀ ਕਰਕੇ ਉਤਾਰ ਲੈਣੀ ਹੈ, ਜਿੱਦਾਂ ਕਿ ਮੈਂ ਉਤਾਰਦਾ ਪਿਆ ਵਾਂ ਹੁਣ ਇਸ ਵੇਲੇ, ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਉਹਦੇ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਦੜ ਲੈਣਾ, ਦੜ ਮਤਲਬ ਖਰਲ ਲੈ ਕੇ ਉਹਨੂੰ ਚੰਗੀ ਤਰ੍ਹਾਂ ਪੀਸ ਲੈਣਾ ਆਪਾਂ ਬਦਾਮਾਂ ਨੂੰ। ਪੀਸ ਕੇ ਜਦੋਂ ਬਿਲਕੁਲ ਬਰੀਕ ਹੋ ਗਏ, ਨਹੀਂ ਗ੍ਰਾਈਂਡਰ ਦਾ ਵੀ ਸਹਾਰਾ ਲੈ ਸਕਦੇ ਹੋ ਜੀ, ਜਿੰਨਾ ਦੇ ਕੋਲ ਨਹੀਂ ਇੰਨਾ ਜ਼ੋਰ ਹੈਗਾ ਜਾਂ ਜਿੰਨਾ ਕੋਲ ਖਰਲ ਨਹੀਂ ਹੈਗੀ, ਉਹ ਗ੍ਰਾਈਂਡਰ ਵੀ ਕਰ ਸਕਦੇ ਨੇ, ਕੋਈ ਵੀ ਇਸ਼ੂ ਨਹੀਂ ਹੈਗਾ।
ਗ੍ਰਾਈਂਡਰ ਦਾ ਵੀ ਸਹਾਰਾ ਲੈ ਸਕਦੇ? ਠੀਕ ਹੈ, ਠੀਕ ਹੈ, ਠੀਕ ਹੈ,
ਗ੍ਰਾਈਂਡਰ ਨਾਲ ਜਦੋਂ ਬਿਲਕੁਲ ਬਰੀਕ ਹੋ ਗਏ, ਉਹਨਾਂ ਨੂੰ ਬਰੀਕ ਕਰਨਾ ਆਪਾਂ।
ਠੀਕ ਹੈ।
ਬਰੀਕ ਕਰਕੇ ਇੱਕ ਕੱਪੜੇ 'ਚ ਪਾ ਕੇ ਉਹਨਾਂ ਦਾ ਚੰਗੀ ਤਰ੍ਹਾਂ ਇੱਦਾਂ ਕਰਕੇ ਦੁੱਧ ਕੱਢ ਲੈਣਾ। ਆਹ ਦੇਖੋ ਜੀ, ਆਪਾਂ ਦੁੱਧ ਕੱਢ ਕੇ, ਆਹ ਦੇਖੋ ਜੀ, ਆਹ ਚੀਜ਼ ਬਣ ਗਈ ਤੁਹਾਡੀ।
ਕੀ ਬਾਤ ਹੈ।
ਸਭ ਤੋਂ ਪਹਿਲਾਂ ਚੀਜ਼ ਆਹ ਹੈ ਵੀ ਜਿਹੜਾ ਆਪਾਂ ਨੂੰ ਐਮੰਡ ਮਿਲਕ ਜਿਹਨੂੰ ਕਹਿੰਦੇ ਆ, ਬਦਾਮਾਂ ਦਾ ਦੁੱਧ, ਬਦਾਮਾਂ ਦਾ ਦੁੱਧ ਜਿਹੜਾ ਕੱਢਣਾ, ਉਹ ਸਭ ਤੋਂ ਪਹਿਲਾ ਸਟੈਪ ਇਹਦਾ, ਠੀਕ ਹੈ।
ਠੀਕ ਹੈ, ਠੀਕ ਹੈ,
ਦੂਜਾ ਜਿਹੜਾ ਸਟੈਪ ਆ ਗਿਆ, ਉਹ ਆ ਗਿਆ ਜੀ ਕੇਸਰ 'ਤੇ।
ਠੀਕ ਹੈ।
ਕੇਸਰ ਨੂੰ ਆਪਾਂ ਲੈ ਲੈਣਾ ਦੋ ਚਾਰ ਪੀਸ ਕੇਸਰ ਦੇ, ਜਿੱਦਾਂ ਆਪਾਂ ਪਾਣੀ 'ਚ ਪਾ ਕੇ ਰੱਖੇ ਹੋਏ ਨੇ। ਆਹ ਦੇਖੋ,
ਤੁਸੀਂ ਕਿੰਨੇ ਪਾਏ ਨੇ? ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਛੇ ਪਾਏ ਨੇ ਛੋਟੇ ਛੋਟੇ ਤੁਰੀਆਂ ਜਿਹੜੀਆਂ।
ਹਾਂਜੀ, ਪੰਜ ਛੇ ਪੀਸ ਕੇਸਰ ਦੇ ਲੈ ਕੇ ਪਾਣੀ 'ਚ, ਜਦੋਂ ਕੇਸਰ ਆਪਣਾ ਰੰਗ ਛੱਡ ਜੇ, ਪਾਣੀ ਤਕਰੀਬਨ ਤਕਰੀਬਨ ਗੋਲਡਨ ਕਲਰ ਦਾ ਹੋ ਜੇ, ਸੁਨਹਿਰੀ ਜਿਹਾ ਹੋ ਜੇ, ਉਹਨੂੰ ਆਪਾਂ ਯੂਜ਼ ਕਰ ਲੈਣਾ ਜੀ।
ਠੀਕ ਹੈ,
ਆਹ ਦੋ ਸਟੈਪ ਹੋ ਗਏ ਜੀ। ਤੀਜਾ ਸਟੈਪ ਹੋ ਗਿਆ ਐਲੋਵੇਰਾ ਜੈਲ, ਅਸੀਂ ਆਪ ਬਣਾਈ ਹੈ, ਤੁਸੀਂ ਬਾਜ਼ਾਰੋਂ ਰੈਡੀਮੇਡ ਵੀ ਲੈ ਸਕਦੇ ਹੋ, ਬਟ ਉਹਦੇ ਵਿੱਚ ਪੜ੍ਹ ਲਿਓ ਵੀ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਆਰਟੀਫਿਸ਼ਅਲ ਫਲੇਵਰ ਜਾਂ ਕੋਈ ਸੈਂਟ ਵਗੈਰਾ ਉਹ ਚੀਜ਼ਾਂ ਨਾ ਐਡ ਕੀਤੀਆਂ ਹੋਣ।
ਠੀਕ ਹੈ, ਠੀਕ ਹੈ,
ਜਿਹੜੀ ਪਿਓਰ ਐਲੋਵੇਰਾ ਜੈਲ ਵੀ ਮਿਲ ਜਾਂਦੀ ਬਾਜ਼ਾਰੋਂ, ਜੇ ਲੱਭੋ ਥੋੜ੍ਹਾ ਜਿਹਾ ਤਾਂ ਲੱਭ ਜਾਂਦੀ ਹੈ, ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਉਹਦੇ ਵਿੱਚ ਆਪਾਂ ਕੀ ਹੁਣ ਕਰਨਾ ਕੀ ਹੈ, ਬਹੁਤ ਸੌਖਾ ਜੀ।
ਜੀ ਜੀ
ਸਭ ਤੋਂ ਪਹਿਲਾਂ ਜਿਹੜਾ ਦੁੱਧ ਹੈ, ਇਹਦੇ ਵਿੱਚ ਅਸੀਂ ਤਕਰੀਬਨ ਇੱਕ ਚਮਚਾ ਪਾਣੀ ਦਾ ਪਾਉਣਾ ਜੀ।
ਜੀ ਜੀ ਜੀ।
ਆਹ ਦੇਖੋ ਜੀ, ਕੇਸਰ ਵਾਲਾ ਪਾਣੀ ਜੀ, ਆਹ ਦੇਖੋ,
ਕੇਸਰ ਵਾਲਾ ਪਾਣੀ। ਕੀ ਬਾਤ ਹੈ ਡਾਕਟਰ ਸਾਹਿਬ।
ਆਹ ਦੇਖੋ, ਇਹ ਹੋ ਗਿਆ।
ਠੀਕ ਹੋ ਗਿਆ ਜੀ।
ਇਹਨੂੰ ਹੁਣ ਮਿਕਸ ਕਰ ਲੈਣਾ।
ਠੀਕ ਹੈ ਜੀ।
ਆਹ ਦੇਖੋ, ਕਲਰ ਚੇਂਜ ਹੋ ਗਿਆ ਨਾ ਉਹਦਾ।
ਹਾਂਜੀ ਹਾਂਜੀ।
ਹੁਣ ਇਹ 'ਚ ਪੂਰੀ ਇੱਕ ਚਮਚਾ ਜੈਲ ਪਾ ਲੈਣੀ ਆਪਾਂ, ਜਿਹੜੀ ਐਲੋ ਐਲੋਵੇਰਾ ਜੈਲ ਹੈ।
ਐਲੋਵੇਰਾ। ਠੀਕ ਹੈ,
ਆਹ ਦੇਖੋ, ਇਹ ਇੰਨੀ ਤਕਰੀਬਨ ਇੰਨੀ ਜੀ, ਆਹ ਦੇਖੋ,
ਠੀਕ ਹੈ।
ਠੀਕ ਹੈ ਜੀ। ਇਹਨੂੰ ਹੁਣ ਆਪਾਂ ਇਹਦੇ ਵਿੱਚ ਪਾ ਕੇ ਤੇ ਇਹਨੂੰ ਮਿਕਸ ਅਪ ਕਰ ਲਾਂਗੇ ਜੀ।
ਕੀ ਬਾਤ ਹੈ, ਤਾਂ ਬੜੀ ਘੈਂਟ ਚੀਜ਼ ਬਣਾਤੀ ਡਾਕਟਰ ਸਾਹਿਬ।
ਇਹ ਤੇ ਜੀ ਮੈਂ ਕਿਹਾ, ਜਿਹੜਾ ਮੈਂ ਤੁਹਾਨੂੰ ਕਿਹਾ ਨਾ, ਚਿਹਰਾ ਵਾਕਈ ਚੰਨ ਵਰਗਾ ਹੋ ਜਾਏਗਾ।
ਕੀ ਬਾਤ।
ਓਏ ਹੋਏ ਹੋਏ, ਆਹ ਦੇਖੋ ਜੀ, ਕਲਰ ਦੇਖੋ ਕਿੱਡਾ ਪਿਆਰਾ ਬਣਿਆ।
ਜੀ ਜੀ।
ਬਾਜ਼ਾਰ ਦੀ ਕੋਈ ਕਰੀਮ ਲੈ ਲਓ ਤੇ ਆਹ ਲੈ ਲਓ, ਤੇ ਮੈਂ ਕਿਹਾ ਉਹਨਾਂ ਵੀ ਸੋਹਣੀ ਇਹਦੀ ਖੁਸ਼ਬੂ ਹੈ ਤੇ ਉਹਦੇ ਨਾਲੋਂ।
ਹੂੰ ਹੂੰ। ਕੀ ਬਾਤ ਡਾਕਟਰ ਸਾਹਿਬ, ਮੇਰਾ ਦਿਲ ਕਰਨ ਲੱਗ ਗਿਆ ਕਿ ਮੈਂ ਫਟਾਫਟ ਲਾਵਾਂ ਇਹਨੂੰ। ਮੈਂ ਥੋੜ੍ਹੀ ਜਿਹੀ ਲਾ ਕੇ ਦੇਖ ਲਈ ਕਿੱਦਾਂ ਦੀ ਹੈ ਜੀ।
ਹਾਂ ਹਾਂ, ਲਾਓ ਲਾਓ ਮਹਾਰਾਜ, ਲਾਓ, ਤੁਸੀਂ ਲਾਓ ਜ਼ਰੂਰ।
ਕੀ ਬਾਤ ਹੈ, ਕੀ ਬਾਤ ਹੈ। ਸੋ ਦੇਖੋ ਤੁਸੀਂ ਇੱਕ ਵਾਰ।
ਤੁਸੀਂ ਲਾਓ, ਤੁਸੀਂ ਇਹਨੂੰ ਵਰਤਣਾ ਸ਼ੁਰੂ ਕਰੋ ਤੇ ਤੁਹਾਡੇ ਚਿਹਰੇ ਤੇ ਦੇਖਿਓ ਗਲੋ ਕਿੱਦਾਂ ਆਉਂਦਾ ਵਾ।
ਹੂੰ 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 ਮੇਰੇ ਅੱਜ ਕੱਲ੍ਹ ਨਾ ਹਵਾ ਜ਼ਿਆਦਾ ਠੰਡੀ ਹੋਣ ਕਰਕੇ ਨਾ ਜੀ, ਜਿਹੜੇ ਲਿਪਸ ਹੈਗੇ, ਬੁੱਲ ਹੈਗੇ, ਉਹ ਵੀ ਬਹੁਤ ਫਟਦੇ ਨੇ।
ਹੂੰ ਹੂੰ ਲਾ ਸਕਦੇ, ਬੁੱਲਾਂ ਤੇ ਵੀ ਲਾ ਸਕਦੇ, ਕੋਈ ਸਾਈਡ ਇਫੈਕਟ ਨਹੀਂ ਇਹਦਾ।
ਹੂੰ ਹੂੰ। ਕੀ ਬਾਤ ਹੈ।
ਬੜੀ ਘੈਂਟ ਚੀਜ਼ ਹੈ ਡਾਕਟਰ ਸਾਹਿਬ, ਫ੍ਰੈਗਨੈਂਸ ਵੀ ਬੜੀ ਜ਼ਬਰਦਸਤ ਹੈ, ਬਿਲਕੁਲ ਨੈਚੁਰਲ ਜੀ।
ਹੂੰ ਇਹ ਤੇ ਫਰੂਕੀ ਸਾਹਿਬ ਹੁਣ ਤੁਸੀਂ ਦੇਖਿਓ ਵੀ ਸਾਡੀਆਂ ਬੀਬੀਆਂ
ਮੈਨੂੰ ਕਿੰਨੇ ਟਾਈਮ 'ਚ ਫਰਕ ਪੈ ਜੂ ਜੀ? ਮਾਫ ਕਰਨਾ, ਮੈਂ ਥੋੜਾ ਜਿਹਾ ਜ਼ਿਆਦਾ ਹੀ ਐਕਸਾਈਟਡ ਹਾਂ ਕਰੀਮ ਨੂੰ ਲੈ ਕੇ। ਕਿੰਨਾ ਕੁ ਟਾਈਮ 'ਚ ਫਰਕ ਪੈ ਜੂਗਾ?
ਇੱਕ ਹਫ਼ਤੇ 'ਚ ਫਰਕ ਪੈ ਜਾਊਗਾ।
ਅੱਛਾ
ਇੱਕ ਹਫ਼ਤੇ 'ਚ ਮੈਂ ਤੁਹਾਨੂੰ ਦੱਸਾਂ ਇਹਦਾ ਰਿਜ਼ਲਟ ਮਿਲਿਆ ਕਿਸੇ ਨੂੰ, ਮੈਂ ਆਪ ਹੈਰਾਨ ਹੋ ਗਿਆ।
ਅੱਛਾ ਜੀ
ਮੈਂ ਕਿਹਾ ਸੱਚੀ ਤੁਸੀਂ ਇਹ ਜੋ ਰਿਜ਼ਲਟ ਦੀਆਂ ਮੈਨੂੰ ਫੋਟੋਆਂ ਬਿਫੋਰ ਆਫਟਰ ਦੀਆਂ ਫੋਟੋਆਂ ਸ਼ੇਅਰ ਕੀਤੀਆਂ, ਮੈਂ ਕਿਹਾ ਸੱਚੀ ਇਹ ਸਾਡੇ ਕੋਲ ਭਾਈ ਸਾਹਿਬ ਹੈਗੇ ਨੇ, ਸਾਡੇ ਬਹੁਤ ਰਿਲੇਟਿਵ ਨੇ ਨੇੜੇ ਦੇ, ਅਤੇ ਉਹਨਾਂ ਨੂੰ ਮੈਂ ਦੱਸੀ ਇਹ ਗੱਲ ਅਤੇ ਉਹਨਾਂ ਨੇ ਯੂਜ਼ ਕੀਤੀ ਅਤੇ ਉਹਨਾਂ ਨੇ ਨਾ ਹਫ਼ਤੇ ਬਾਅਦ ਦੀਆਂ ਬਿਫੋਰ ਆਫਟਰ ਦੀਆਂ ਮੈਨੂੰ ਫੋਟੋਆਂ ਭੇਜੀਆਂ ਅਤੇ ਮੈਂ ਵੇਖ ਕੇ ਵਾਕਈ ਹੈਰਾਨ ਹੋ ਗਿਆ।
ਜੀ,
ਉਹਨਾਂ ਦੇ ਕਾਫੀ ਡਾਰਕ ਸਰਕਲ ਸੀਗੇ, ਉਹ ਡਾਰਕ ਸਰਕਲ ਬਿਲਕੁਲ ਲੱਭਦੇ ਹੀ ਨਹੀਂ ਪਏ।
ਠੀਕ ਹੈ।
ਇੰਨੀ ਵਧੀਆ, ਇੰਨਾ ਵਧੀਆ ਇਹਦਾ ਸ਼ਾਨਦਾਰ ਅਸਰ ਹੈ।
ਬੜਾ ਨਰਮ ਜਿਹਾ ਕਰਤੀ ਜੀ ਸਕਿਨ, ਆਕੜੀ ਆਕੜੀ ਜਿਹੀ ਪਈ ਸੀ।
ਫਰੂਕੀ ਸਾਹਿਬ ਦੇਖੋ ਤੁਹਾਡੇ ਚਿਹਰੇ 'ਤੇ ਜਿੱਦਾਂ ਕੋਰੀਅਨ ਸਕਿਨ ਨਹੀਂ ਹੁੰਦੀ ਉੱਦਾਂ ਗਲੋ ਆਇਆ।
ਜੀ ਜੀ
ਮਾੜਾ ਜਿਹਾ ਕੈਮਰਾਮੈਨ ਸਾਹਿਬ ਨੂੰ ਕਹੋ ਇੱਕ ਵਾਰੀ ਕਰਕੇ ਦਿਖਾਏ ਜਰਾ।
ਜੀ ਜੀ ਡਾਕਟਰ ਸਾਹਿਬ, ਮੈਨੂੰ ਲੱਗਦਾ ਜਿੰਨੀ ਘੈਂਟ ਫ੍ਰੈਗਨੈਂਸ ਹੈਗੀ ਹੈ ਉਨੀ ਘੈਂਟ ਕੰਮ ਜਿਹੜੀ ਜ਼ਰੂਰ ਕਰੇਗੀ। ਪਰ ਮੈਨੂੰ ਇਹ ਦੱਸ ਦਿਓ ਵੀ ਫਿਰ ਜੇਕਰ ਕਈਆਂ ਦੀ ਗੱਲ ਨਹੀਂ ਬਣਦੀ, ਤੁਸੀਂ ਕਹਿ ਰਹੇ ਹੋ ਮੇਰੇ ਤਾਂ ਹੁਣੀ ਗੱਲ ਬਣਨੀ ਸ਼ੁਰੂ ਹੋ ਗਈ ਹੈ, ਚਲੋ ਜੇ ਅਸੀਂ ਲਗਾਈਏ, ਜਿਹਨਾਂ ਦੀ ਗੱਲ ਨਹੀਂ ਬਣਦੀ ਤੁਹਾਨੂੰ ਕਿਵੇਂ ਮਿਲ ਸਕਦੇ?
ਦੇਖੋ ਜੀ, ਮੈਨੂੰ ਮਿਲਣਾ ਬਹੁਤ ਸੌਖਾ, ਅਰੋੜਾ ਪ੍ਰਾਈਮ ਟਾਵਰ ਨੇੜੇ ਬੱਸ ਸਟੈਂਡ, ਹੋਟਲ ਪ੍ਰੈਜ਼ੀਡੈਂਟ ਦੇ ਪਿੱਛੇ ਹਰ ਰੋਜ਼ ਮਿਲਦਾ ਮੈਂ jalandhar ਸ਼ਹਿਰ 'ਚ, ਸਿਰਫ jalandhar ਸ਼ਹਿਰ 'ਚ ਹੀ ਮਿਲਦਾ, ਹੋਰ ਕਿਤੇ ਨਹੀਂ ਮਿਲਦਾ। ਅਤੇ ਮੈਨੂੰ ਮਿਲਣ ਤੋਂ ਪਹਿਲਾਂ ਪਲੀਜ਼ ਫੋਨ ਕਰਕੇ ਸਮਾਂ ਲੈ ਕੇ WhatsApp ਦੇ ਉੱਤੇ ਫੋਨ ਦੇ ਉੱਤੇ ਮੈਸੇਜ ਛੱਡ ਦਿਓ ਮੈਨੂੰ ਅਤੇ ਮੈਂ ਤੁਹਾਨੂੰ ਜ਼ਰੂਰ ਕੰਟੈਕਟ ਕਰ ਲਾਂਗਾ। ਮੈਨੂੰ ਡਾਇਰੈਕਟ ਕਾਲ ਕਰਨੀ। ਇੱਕ ਮੈਂ ਬੇਨਤੀ ਹੋਰ ਕਰਾਂਗਾ ਵੀ ਮੇਰੇ ਕੋਲ ਆਹ ਜਿਹੜਾ ਪ੍ਰੋਡਕਟ ਆਪਾਂ ਬਣਾਇਆ ਇੱਥੇ, ਜਿਹੜੀ ਆਹ ਨੁਸਖਾ ਅੱਜ ਪੇਸ਼ ਕੀਤਾ ਚੰਨ ਵਰਗਾ ਮੁਖੜਾ, ਇਹ ਚੰਨ ਵਰਗਾ ਮੁਖੜਾ ਤੁਸੀਂ ਆਪ ਬਣਾਉਣਾ, ਇਹ ਮੇਰੇ ਕੋਲ ਰੈਡੀਮੇਡ ਨਹੀਂ ਮਿਲਣਾ ਅਤੇ ਸਾਡੇ ਕੋਲ ਮਿਲਦੀ ਹੈ ਸੌਂਦਰਿਆ ਕਰੀਮ।
ਠੀਕ ਹੈ, ਇਸ ਤਰ੍ਹਾਂ ਦੇ ਨੁਸਖੇ ਫਾਰਮੂਲੇ ਨਾਲ ਬਣੀ ਹੋਈ।
ਸੌਂਦਰਿਆ ਕਰੀਮ ਹਾਂ ਨੁਸਖੇ ਫਾਰਮੂਲੇ ਨਾਲ ਬਣੀ ਹੁੰਦੀ ਹੈ, ਪਰ ਉਹਦੇ ਵਿੱਚ ਹੋਰ ਵੀ ਕਈ ਦੁਰਲੱਭ ਜੜੀਆਂ ਬੂਟੀਆਂ ਪਾਈਆਂ ਹੁੰਦੀਆਂ। ਬਟ ਆਹ ਜਿਹੜਾ ਨੁਸਖਾ ਬਣਾ ਕੇ ਆਪਾਂ ਪਬਲਿਕ ਕਰਤਾ, ਇਹ ਤੁਹਾਡੇ ਲਈ ਹੈ, ਇਹਦੀ ਮਿਹਨਤ ਤੁਸੀਂ ਆਪ ਕਰਨੀ ਹੈ, ਇਹ ਤੁਸੀਂ ਆਪ ਬਣਾਉਣਾ। ਇਹ ਚੀਜ਼ਾਂ ਮੇਰੇ ਕੋਲ ਰੈਡੀਮੇਡ ਨਹੀਂ ਹੁੰਦੀਆਂ।
ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ,
ਸੋ ਤੁਸੀਂ ਦੇਖੋ, ਮੈਂ ਸੋਚ ਰਿਹਾ ਸੀ ਕਿ ਸੈਫਰਨ ਦੀ, ਜ਼ਾਫਰਾਨ ਦੀ ਜਿਹੜੀ ਇਹ ਕਰੀਮ ਹੈਗੀ ਹੈ ਜਾਂ ਫਿਰ ਬਦਾਮਾਂ ਨਾਲ ਇਹ ਕਰੀਮ ਕਿਵੇਂ ਬਣ ਸਕਦੀ ਹੈ, ਤੇ ਡਾਕਟਰ ਸਾਹਿਬ ਨੇ ਕਮਾਲ ਕਰਤਾ, ਬਹੁਤ ਸੋਹਣਾ ਨੁਸਖਾ ਫਾਰਮੂਲਾ ਮੈਂ ਖੁਦ ਵੀ ਅਪਲਾਈ ਕੀਤਾ। ਦੇਖਦੇ ਹਾਂ ਕਿੰਨਾ ਕੁ ਫਰਕ ਹੈਗਾ ਜਿਹੜਾ ਚਿਹਰੇ ਦੇ ਉੱਤੇ ਆਏਗਾ, ਔਰ ਕਰਾਂਗਾ ਜ਼ਰੂਰ ਮੈਂ ਵੀ ਇਹ ਨੁਸਖਾ ਫਾਰਮੂਲਾ ਘਰ ਜਾ ਕੇ ਅਪਲਾਈ ਜ਼ਰੂਰ ਕਰਾਂਗਾ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਤੁਹਾਨੂੰ ਚੇਤਾਵਨੀ ਇਹੀ ਹੈ ਕਿ ਮੈਂ ਇਹ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਦੀ ਰਿਕਮੈਂਡੇਸ਼ਨ ਤੋਂ ਬਾਅਦ ਅਪਲਾਈ ਕਰਾਂਗਾ, ਆਪਣੇ ਆਪ ਤੇ ਪੁੱਛਾਂਗਾ ਕਿਵੇਂ ਇਹਦਾ ਕਿੰਨੇ ਟਾਈਮ ਕਿਸ ਤਰੀਕੇ ਨਾਲ ਅਪਲਾਈ ਕਰਨਾ, ਔਰ ਤੁਸੀਂ ਵੀ ਕਿਸੇ ਨਾ ਕਿਸੇ ਦੀ ਸਲਾਹ ਡਾਕਟਰ, vaid, ਹਕੀਮ ਦੀ ਉਸ ਤੋਂ ਬਾਅਦ ਹੀ ਆਪਣੇ ਚਿਹਰੇ ਦੇ ਉੱਤੇ ਇਸ ਨੂੰ ਅਪਲਾਈ ਕਰਨਾ ਹੈ। ਜੀ
ਇੱਕ ਇਹਦੇ ਵਿੱਚ ਹੋਰ ਗੱਲ ਐਡ ਕਰਾਂਗਾ ਵੀ ਜੋ ਕੋਈ ਵੀ ਮੇਰੀ ਕੋਈ ਬੀਬੀ ਭੈਣ, ਮੇਰਾ ਕੋਈ ਭਰਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ, ਉਹਦੇ ਵੱਲੋਂ ਮੇਰੇ ਮੇਰੇ ਵੱਲੋਂ ਇਨਾਮ ਉਹਨੂੰ ਕਿ ਮੈਂ ਉਹਨੂੰ ਸੌਂਦਰਿਆ ਕਰੀਮ ਦਾ ਪੈਕ ਬਿਲਕੁਲ ਮੁਫਤ ਉਹਦੇ ਘਰ ਦੇ ਐਡਰੈਸ ਦੇ ਉੱਤੇ, ਕੋਰੀਅਰ ਦੇ ਚਾਰਜਿਸ ਵੀ ਉਹਦੇ ਕੋਲ ਨਹੀਂ ਲਵਾਂਗੇ।
ਜੀ ਅੱਛਾ, ਉਹਦੇ ਵਾਸਤੇ ਫਿਰ ਕਿੰਨੇ ਸ਼ੇਅਰ ਜ਼ਰੂਰੀ ਨੇ ਜੀ?
ਸ਼ੇਅਰ ਵੱਧ ਤੋਂ ਵੱਧ ਜਿੰਨੇ ਵੱਧ ਤੋਂ ਵੱਧ ਕਰ ਦੇਣ, ਕੋਈ ਜ਼ਰੂਰੀ ਨਹੀਂ ਵੀ ਇੰਨੇ ਸ਼ੇਅਰ ਕਰਨੇ ਨੇ।
ਸਕਰੀਨਸ਼ਾਟ ਤੁਹਾਡੇ ਕੋਲ
ਜਿਹਨੇ ਜਿਹਨੇ ਸਭ ਤੋਂ ਵੱਧ ਰੇਸ ਲਾਤੀ, ਜਿਹਨੇ ਸਭ ਤੋਂ ਵੱਧ ਕੀਤੇ, ਆਪਾਂ ਉਹਨੂੰ ਦੇ ਦਾਂਗੇ।
ਕੀ ਬਾਤ ਹੈ, ਸੌਂਦਰਯ ਕਰੀਮ।
ਸੌਂਦਰਿਆ ਕਰੀਮ ਦਾ ਇੱਕ ਪੈਕ ਵਿਦ ਕੋਰੀਅਰ ਚਾਰजेस ਮੇਰੇ ਵੱਲੋਂ ਬਿਲਕੁਲ ਮੁਫਤ।
ਕਿਆ ਬਾਤ ਹੈ। ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹੜਾ ਇਸ ਭਲਾਈ ਦੇ ਕੰਮ ਨੂੰ ਹੋਰ ਅੱਗੇ ਵਧਾਏਗਾ, ਯਾਨੀ ਕਿ ਇਹ ਨੁਸਖਾ ਫਾਰਮੂਲਾ ਉਹਨਾਂ ਭੈਣਾਂ, ਉਹਨਾਂ ਸਾਡੀਆਂ ਅ, ਮਾਵਾਂ ਕੋਲ, ਸਾਡੇ ਬੱਚਿਆਂ ਕੋਲ ਜਾਂ ਸਾਡੇ ਭਰਾਵਾਂ ਕੋਲ ਪਹੁੰਚਦਾ ਕਰੇਗਾ ਜੋ ਮਜਬੂਰ ਨੇ, ਫੇਸ ਜਿਨ੍ਹਾਂ ਦੇ ਬਹੁਤ ਖਰਾਬ ਹੋ ਚੁੱਕੇ ਨੇ, ਉਹਨਾਂ ਨਾਲ ਸ਼ੇਅਰ ਕਰੇਗਾ, ਵੱਧ ਤੋਂ ਵੱਧ ਸ਼ੇਅਰ ਕਰੇਗਾ। ਤਾਂ ਉਹਨਾਂ ਵੱਲੋਂ ਬਣਾਇਆ ਗਿਆ ਨੁਸਖਾ ਫਾਰਮੂਲਾ ਇਸੇ ਤਰੀਕੇ ਦੇ ਜੜੀ ਬੂਟੇ ਨਾਲ ਉਹ ਬਣਾਉਂਦੇ ਨੇ, ਉਹ ਸੌਂਦਰਿਆ ਕਰੀਮ ਹੈਗੀ, ਉਹਨਾਂ ਨੂੰ ਫ੍ਰੀ ਆਫ ਕਾਸਟ ਉਹਨਾਂ ਦੇ ਘਰ ਦੇ ਐਡਰੈਸ ਤੇ ਮਿਲ ਜਾਏਗੀ। ਸੋ ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।
Haqeeqat TV Punjabi ਦੇਖਣ ਵਾਲੇ ਸਾਰਿਆਂ ਨੂੰ ਮੇਰੇ ਵੱਲੋਂ, ਜਾਨੀ vaid harsbirsingh ਵੱਲੋਂ ਈਦ ਦੇ ਪਾਵਨ ਦਿਹਾੜੇ ਦੇ ਉੱਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ।